ਸੱਤੀ ਗੱਲ ਕਿਸਾਨ ਭਰਾਵੋ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਤੇ ਆਸ ਕਰਦੇ ਹਾਂ ਤੁਸੀਂ ਸਬਸਕ੍ਰਾਈਬ ਕਰੋਗੇ ਅੱਜ ਦੀ ਵੀ ਕੋ ਵੀਡੀਓ ਮਲੋ ਟਰੈਕਟਰ ਮੰਡੀ ਦੀ ਸੀਜ਼ਨ ਚੱਲ ਰਿਹਾ ਚਲੋ ਜਿੰਨੇ ਵੀ ਟਰੈਕਟਰ ਮੰਡੀ ਤੇ ਪਹੁੰਚੇ ਆਂ ਖਰਾਬ ਪਹੁੰਚੇ ਤਾਂ ਕਾਫੀ ਟਰੈਕਟਰ ਪਰ ਆਮ ਮੰਡੀਗਨੌਰ ਰਾਜੇਸ਼ਵਰ ਘਾਟਾ ਕਿਹੜੇ ਕਿਹੜੇ ਮਾਡਲ ਪਹੁੰਚੇ ਆ ਤੇ ਕੀ ਕੀ ਮਾਲਕਾਂ ਦੀ ਡਿਮਾਂਡ ਹੈ ਤੁਹਾਡੇ ਨਾਲ ਕਰਦੇ ਆਂ ਸਾਰੇ ਰੇਟ ਸ਼ੇਅਰ ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਆਂ ਪ੍ਰੀਤ 5049 ਬਿਲਕੁਲ ਨਵੇਂ ਟਾਇਰਾਂ ਚ ਆਂ ਕੰਪਨੀ ਦੇ ਟਾਇਰ ਆ ਬੈਕ ਸਾਈਡ ਦੇ ਐਮ ਆਰਐਫ ਦੇ 14 ਦੇ ਟਾਇਰਾਂ ਚ ਫਰੰਟ ਦੇ ਟਾਇਰ ਵੀ ਬਿਲਕੁਲ ਨਵੇਂ ਆਂ ਰੰਗ ਰੌਣਕ ਤੁਸੀਂ ਵੀਡੀਓ ਚ ਆਪ ਦੇਖ ਸਕਦੇ ਹੋ ਆ ਰਾਜਸਥਾਨ ਨੰਬਰ ਹੈ ਆਰ ਜੇ 13 2012 ਮਾਡਲ ਆ 3 ਲੱਖ ਤੇ 10000 ਰੁਪਿਆ ਮਾਲਕ ਦੀ ਦਮਾ ਹੈ ਟਰੈਕਟਰ ਲੀਕ ਵਗੈਰਾ ਕਿਤੇ ਨਹੀਂ ਕੰਡੀਸ਼ਨ ਸਾਫ ਆ ਟਰੈਕਟਰ ਤੇ ਨਾਲ ਆ ਗਈ ਐਸ਼ਰ 242 2013 ਮਾਡਲ ਆ 1 ਲੱਖ ਤੇ 65000 ਰੁਪਿਆ ਡਿਮਾਂਡ ਹੈ ਟਾਇਰਾ ਜੋ ਕਾਸੇ ਪਏ ਹੋਏ ਆ ਰੰਗ ਰੋਗਣ ਸਾਫਾ ਟਰੈਕਟਰ ਦਾ ਤੁਹਾਨੂੰ ਵੀਡੀਓ ਚ ਚੰਗੀ ਤਰ੍ਹਾਂ ਦਿਖਾਈ ਦਿੱ ਰਿਹਾ ਹੋਗਾ 2013 ਦੀ ਡਿਮਾਂਡ ਹੈ 1 65 ਉਸ ਤੇ ਨਾਲ ਆ ਗਿਆ ਸੋਨਾਲੀਕਾ 732 2002 ਮਾਡਲ ਆ 1 ਲੱਖ ਤੇ 65000 ਰੁਪਿਆ ਡਿਮਾਂਡ ਆ ਫੋਲੋ ਦੇ ਟਾਇਰ ਆ ਬੈਕਸ਼ੋਰ ਦੇ ਕੈਮਰੇ ਦੀ ਜੀ ਗੱਡੀ ਦੇਖ ਸਕਦੇ ਨੇ ਗੱਡੀ ਥੋੜੀ ਜਿਹੀ ਦਾਗੀ ਜਰੂਰ ਤਾਂ ਪਰ ਗੱਡੀ 55 60 ਪੈਸੇ ਟਾਇਰ ਦੀ ਜੋ ਕੰਡੀਸ਼ਨ ਹੈ 13 ਦੇ 13 ਚ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੂ ਵੀ ਐਸ ਦਾ ਹੈ ਸ਼ੋਰ ਤੋਂ ਮਿਸਿੰਗ ਹੋਇਆ 2002 ਮਾਡਲ 1 ਲੱਖ ਤੇ 65000 ਰੁਪਿਆ ਮਾਲਕ ਦੀ ਡਿਮਾਂਡ ਉਹਦੇ ਨਾਲ ਆ ਗਿਆ ਜੀ 45 ਫਾਰਮ 2002 ਮਾਡਲ ਬਿਲਕੁਲ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਹਿਸਾਬ ਆ ਸੀਟ ਦੇ ਟਾਇਰਾਂ 2,65,000 ਰੁਪਏ ਡਿਮਾਂਡ ਆ ਫਰੰਟ ਦੇ ਟਾਇਰ ਵੀ ਬਿਲਕੁਲ ਹਿਸਾਬ ਆ ਤੇ ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਹੀ ਹਿਸਾਬ ਆ ਚੰਗੀ ਤਰ੍ਹਾਂ ਦੇਖ ਸਕਦੇ ਹੋ ਉਹ ਦਿਨ ਵਾਲਾ ਫਾਰਮਿਕਾਟ ਆ ਗਈ ਪੰਜਾਬ ਨੰਬਰ ਆ ਪੀ ਵੀ 46 2003 ਮਾਡਲ ਆ 2,35,000 ਮਾਲਕ ਦੀ ਡਿਮਾਂਡ ਆਈ ਟਾਇਰ ਆ ਜੋ ਬਿਲਕੁਲ ਸਾਫ ਹੈ ਬੈਕ ਸਾਈਡ ਤੇ ਕੋਲੋ ਕੰਪਨੀ ਦੇ ਟਾਇਰ ਹੈ ਤੇ ਫਰੰਟ ਤੇ ਟਾਇਰ ਵੀ ਹੈ ਬਿਲਕੁਲ ਸਾਫ ਹੈ ਉਸ ਤੇ ਨਾਮ ਆ ਗਈ ਐਸ਼ਰ 243 ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ ਹੈ 2013 ਮਾਡਲ ਆ 2 ਲੱਖ 25000 ਰੁਪਿਆ ਡਿਮਾਂਡ ਆ ਪੰਜਾਬ ਨੰਬਰ ਆ ਪੀ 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 ਕੈਰੀ ਵੀ ਬਿਲਕੁਲ ਗੱਡਾੜੀ ਵਧੀਆ ਸਾਫ ਹੈ ਆਗਾ 750 ਮਹਾਨੀਕਾ ਫਰੰਟ ਦੇ ਟਾਇਰ ਬਿਲਕੁਲ ਨਵੇਂ ਬੈਕ ਸਾਈਡ ਦੇ ਟਾਇਰ ਜੋ ਕਸ ਤੇ ਸਿਹੜ ਤੇ ਟਾਇਰ ਪੰਜਾਬ ਨੰਬਰ ਪੀਪੀ 43 ਰੰਗ ਰੋਗਨ ਤੁਸੀਂ ਦੇ ਜੀ ਸਕਦੇ ਜੋ ਵੀ ਅਸਦਾ ਹੈ 2001 ਮਾਡਲ ਆ 2 ਲੱਖ 45000 ਰੁਪਿਆ ਮਾਲਕ ਦੀ ਦਮਾਗ ਲਈ ਉਹਦੇ ਨਾਲ ਸੋਨ ਲੀਕਾ 750 ਹੋਰ ਆ ਗਈ ਇਹਦੇ ਚਾਰੇ ਟਾਇਰ ਬਿਲਕੁਲ ਸਾਫ ਕੰਡੀਸ਼ਨ ਦੇ ਮਾਡਲ ਇਹ ਟਰੈਕਟਰ ਹੈਗਾ 2004 2 ਲੱਖ ਤੇ 65 ਹਜ਼ਾਰ ਰੀਅ ਡਿਮਾਂਡ ਆ ਬੈਕ ਸਾਈਡ ਦੇ ਟਾਇਰ ਜਿਹੜੇ JK ਦੇ ਬਿਲਕੁਲ ਸਾਫ ਕੰਡੀਸ਼ਨ ਦੇ ਟਾਇਰ ਹੈ ਇਹਦੇ ਨਾਲ ਆ ਗਿਆ ਐਸ਼ਰ ਟਾਇਰ ਕਾ ਸੇ ਪਈ ਹੋਈ ਹੈ ਰੰਗ ਰੂਪਨ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਜੋ ਵੀ ਹਸਤਾ 2008 ਮਾਡਲ ਆ 1 ਲੱਖ ਤੇ 50 ਹਜ਼ਾਰ ਰੁਪਿਆ ਮਾਲਕ ਦੀ ਢਮਾਂ ਕੰਗੀ ਤਰ੍ਹਾਂ ਅਟਰੈਕਟਿਵਲੀ ਦੇਖ ਸਕਦੇ ਹੋ। ਉਹ ਇਹ ਨਾਲ ਆ ਗਿਆ Mahindra 265 95 ਮਾਡਲ 1 ਲੱਖ ਤੇ 25000 ਰੁਪਇਆ ਡਿਮਾਂਡ। ਬੈਕ ਸਾਈਡ ਦੇ ਟਾਇਰ ਆ ਜੋ ਠੀਕ ਠਾਕ ਕੰਡੀਸ਼ਨ ਦੇ ਆ, ਐਕਸਾਈਡ ਦੇ ਆ। ਫਰੰਟ ਦੇ ਟਾਇਰ ਬਿਲਕੁਲ ਨਵੇਂ ਆ। ਰੰਗ ਰੋਗ ਤੁਹਾਨੂੰ ਦਿਖਾਈ ਦੇ ਰਿਹਾ ਜੋ ਵੀ ਵੀਡੀਓ 95 ਮਾਡਲ ਦੀ ਡਿਮਾਂਡ ਹੈ 1 25000। ਉਸ ਦੇ ਨਾਲ Mahindra 265 ਇੱਕ ਹੋਰ ਆ ਗਿਆ। ਰੰਗ ਰੋਗਨ ਤੁਸੀਂ ਦੇਖ ਸਾਰੀ ਨੂੰ 265 93 ਮਾਡਲ ਆ ਇਹ 93 ਮਾਡਲ ਆਈ ਹਾਂ ਕੀ ਡਿਮਾਂਡ ਹੈ ਬਾਈ ਦੀ ਇਹ 135000 ਟਾਇਰ ਬਿਲਕੁਲ ਸਾਫ ਕੰਡੀਸ਼ਨ ਦੇ ਪਏ ਆ ਸਾਰੀ ਹਾਂਜੀ ਤੁਸੀਂ ਵੀਡੀਓ ਚ ਕੈਮਰਾ ਨੇੜੇ ਕਰ ਦੇਣਾ ਤੁਹਾਨੂੰ ਦਿਖਾ ਦਿੰਨੇ ਆ ਜੇ ਕੇ ਦੇ ਟਾਇਰਾਂ ਕੰਪਨੀ ਦੇ ਉਹ ਨਾਲ ਵਾਲਾ ਵੀ ਥੋੜਾ ਜਿਹਾ ਪਹਿਲਾਂ ਨਾਲ 265 ਉਹ ਵੀ ਚਲੋ ਜੇ ਮਾਡਲ ਲੀਏ ਉਹ 93 ਮਾਡਲ ਆ ਮਾਲਕ ਮਿਲ ਗਏ ਨਾ ਟਰੈਕਟਰਾਂ ਦੇ ਉਹਨਾਂ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰਦੇ ਆ ਉਹਦਾ 1 ਲੱਖ ਰੁਪਈਆ ਜੀ ਉਹਦਾ 1/2 ਲੱਖ ਹਾਂਜੀ ਜੇ ਕਿਸੇ ਨੂੰ ਵੀ ਟਰੈਕਟਰ ਕੋਈ ਵੀ 265 ਚਾਹੀਦਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਬਾਈ ਜੀ ਆਪਣਾ ਮੋਬਾਈਲ ਨੰਬਰ 97892 75892 36192 36192 ਨਾਮ ਕੀ ਹੈ ਬਾਈ ਦਾ ਹੀ ਕਲਵੰਤ ਸਿੰਘ ਜੀ ਕਲਵੰਤ ਸਿੰਘ ਬਾਈ ਦਾ ਨਾ ਪਿੰਡ ਥੇੜੀ ਠੀਕ ਹੈ ਜੀ ਨੰਬਰ ਹਰਿਆਣਾ ਇਹ ਦੋਵੇਂ ਹਰਿਆਣਾ ਨੰਬਰ ਹੈ ਲੋ ਜੀ ਜੇ ਕਿਸੇ ਨੂੰ ਵੀ ਇਹ ਟਰੈਕਟਰ ਪਸੰਦ ਆਉਂਦਾ ਤਾਂ ਬਾਈ ਜੀ ਨਾਲ ਸੰਪਰਕ ਕਰੋ ਉਹਦੇ ਨਾਲ ਆ ਗਿਆ ਐਸ਼ਰ 244 ਐਨਸੀ ਰੰਗ ਰੋਗਨ ਤੁਸੀਂ ਵੀਡੀਓ ਚ ਦੇਖ ਸਕਦੇ ਹੋ ਫਰੰਟ ਦੇ ਟਾਇਰ ਸਾਫ ਹੈ ਬੈਕ ਸਾਈਡ ਦੇ ਟਾਇਰ ਘਸੇ ਪਏ ਹੋਏ ਆ ਮਾਡਲ ਕਿੰਨਾ ਇਹ 98 98 ਮਾਡਲ ਆ ਜੀ ਪੰਜਾਬ ਨੰਬਰ ਪੰਜਾਬ ਨੰਬਰ ਟਰੈਕਟਰ ਆ 1,35,000 ਰੁਪਇਆ ਡਿਮਾਂਡ ਆ ਜੀ ਹਾਂ 1-20 ਦਾ ਦੇ ਦਾਂਗੇ ਜੀ 1-20 ਦਾ ਯਾਨੀ ਕਿ ਬਾਈ ਕਹਿੰਦੇ ਦੇ ਦਾਂਗੇ ਡਿਮਾਂਡ ਨੂੰ ਭੁੱਲ ਜੋ 15,000 ਰੁਪਇਆ ਲੈਸ ਹੋ ਜੂਗੀ ਨਾਲ ਵਾਲਾ ਵੀ ਐਸ਼ੀਅਰ ਤੁਹਾਡਾ ਜੀ ਨਾਲ ਵਾਲਾ ਵੀ ਸਾਡਾ ਜੀ ਲਓ ਜੀ ਇਹਦੇ ਬਾਰੇ ਵੀ ਦੱਸ ਦਿਓ ਜੀ 94 ਮਾਡਲ ਲਈਏ ਇਹ 94 ਮਾਡਲ ਆ ਜੀ 1,05,000 ਰੁਪਇਆ ਡਿਮਾਂਡ ਆ ਹਾਂ ਜੀ ਫਰੰਟ ਦੇ ਟਾਇਰ ਆ ਜੋ ਸਾਪੇ ਆ ਬੈਕ ਸਾਈਡ ਦੇ ਕਾਸੇ ਪੈਂ ਇਹ 90 ਦਾ ਦੇ ਦਾਂਗੇ ਆਪਣਾ ਮੋਬਾਈਲ ਨੰਬਰ ਦੱਸ ਦੋ ਜੀ 98156 ਜੀ 98156 56920 56920 ਨਾਮ ਵੀ ਦੱਸ ਦੋ ਬਾਈ ਨਾਮ ਹਰਜਿੰਦਰ ਸਿੰਘ ਹੈ ਜੀ ਹਰਜਿੰਦਰ ਸਿੰਘ ਲੋਕਲ ਵਾ ਇਥੋਂ ਹੀ ਮਲੋੜ ਤੋਂ ਹੀ ਲਓ ਜੀ ਬਾਈ ਲੋਕਲ ਹੀ ਹਨ ਲੋੜ ਤੋਂ ਉਹਦੇ ਨਾਲ ਆ ਗਿਆ ਜੀ 3700 ਕੋਡ ਜੈਨੂਨ ਕਲਰ ਆ ਪੇਂਟ ਕਿਤੋਂ ਨਹੀਂ ਹੋਇਆ ਹੈ ਟਰੈਕਟਰ ਤੁਸੀਂ ਦੇਖ ਸਕਦੇ ਹੋ ਮਿਸਿੰਗ ਹੋਇਆ ਰੰਗ ਇਹਦਾ ਤੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ ਪਈਏ 13 ਦੇ 12ਾਂ ਚ ਮਾਡਲ ਇਹ ਟਰੈਕਟਰ ਹੈ ਜੀ ਮਾਡਲ ਇਹ ਦਾ ਜੇ ਲਿਖਿਆ ਨਹੀਂ ਗਿਆ ਸਭ ਇਕੱਠਾ ਹੁਣ ਇਹ ਆ ਕੇ ਮੰਡੀ ਤੇ ਲੱਗਾ ਹੋਇਆ ਉਸ ਦੇ ਨਾਲ ਆ ਗਿਆ ਇਹ 90 ਮਾਡਲ ਐਸ਼ਰ ਨੀਲੇ ਕਲਰ ਦਾ ਜੀ ਰੰਗ ਮਿਸਿੰਗ ਹੋ ਚੁੱਕਿਆ ਟਾਇਰ ਵੀ ਦਾ ਸਕੇ 85000 ਰੁਪਏ ਮਾਲਕਾਂ ਦੀ ਦਮਾੜ ਉਸ ਦੇ ਨਾਲ ਆ ਗਿਆ ਇਹ 241 ਮੈਸੀ ਫੋਲੋ ਦੇ ਟਾਇਰ ਆ ਬੈਕ ਸਾਈਡ ਦੇ 13 ਦੇ 18 ਚ 18 ਦੀ ਕੰਡੀਸ਼ਨ ਬਿਲਕੁਲ ਸਾਫ ਹੈ ਫਰੰਟ ਦੇ ਟਾਇਰ ਵੀ ਠੀਕ ਠਾਕ ਕੰਡੀਸ਼ਨ ਦੇ ਪਏ ਰੰਗ ਰੋਗਨ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਜੂ ਵੀ ਤੁਹਾਨੂੰ ਦਿਖਾਈ ਦੇ ਰਿਹਾ ਮਾਡਲ ਹੈ ਟਰੈਕਟਰ 2015 ਤੇ ਡਿਮਾਂਡ 2 ਲੱਖ ਤੇ 80000 ਰੁਪਏ ਨਾਲ ਤੁਸੀਂ ਚੰਗੀ ਤਰ੍ਹਾਂ ਵੇਚੀਏ ਤੇ ਹੋਰ ਦੇ ਨਾਲ 400 ਸੀਟਰ ਆ ਗਈ ਰੰਗ ਮੀਸਿੰਗ दो हज़ार अठ मॉडल एक लाख से पंहत्र हज़ार रुपये तो माडल उस महिंदरा पाँच सौ पचहत्तर आ गया बिल्कुल साफ कंडीशन का ट्रैक्टर टायरों की कंडीशन भी ठीक ठाक पही है ये ट्रैक्टर मॉडल है जी ये मार्का नहीं लगे हुआ लगे हुआ जी लो जी उस आ गया महिंदरा पाँच सौ पचहत्तर ਐਮ ਆਰ ਦੇ ਟਾਇਰਾਂ ਚ ਟਾਇਰਾਂ ਦੀ ਗੱਡੀ ਜੋ ਕਾਫੀ ਪਈ ਹੈ ਰੰਗ ਰੋਗਨ ਦਾ ਬਿਲਕੁਲ ਕੋਕਾ ਪੀਸ ਹੈ ਮਾਡਲ ਇਹ ਟਰੈਕਟਰ ਹੈਗਾ ਜੀ 2012 2 ਲੱਖ ਤੇ 45000 ਰੁਪਿਆ ਮਾਲਕ ਦੀ ਡਿਮਾਂਡ ਹੈ ਉਸ ਦੇ ਨਾਲ ਮੇਰਾ 475 ਆ ਗਿਆ ਜੀ ਰੰਗ ਰੋਗਨ ਦਾ ਟਰੈਕਟਰ ਸਾਫ਼ ਆ ਟਾਇਰਾਂ ਦੀ ਜੋ ਕੰਡੀਸ਼ਨ ਆ ਫਰੰਟ ਦੇ ਦੀ ਬਿਲਕੁਲ ਨਵੇਂ ਆ ਬੈਕ ਸਾਈਡ ਦੇ 40 ਕੇ ਪੈਸੇ 45 ਪੈਸੇ ਕਹਿ ਸਕਦੇ ਆ 2010 ਮਾਡਲ ਆ ਡਿਮਾਂਡ 2 ਲੱਖ 5000 ਰੁਪਇਆ ਉਸ ਦੇ ਨਾਲ ਆ ਗਈ 275 ਰੰਗ ਰੋਗੰਤ ਇਸ ਵੀਡੀਓ ਚ ਦੇਖ ਸਕਦੇ ਹੋ ਸਾਫ ਆ ਟਾਇਰਾਂ ਦੀ ਕੰਡੀਸ਼ਨ ਵੀ ਸਾਫ ਪਈ ਹੈ 12 ਦੇ ਟਾਇਰਾਂ ਚ ਹੈ ਜੋ 400 ਨੇ ਤਸੀਹ 13 ਦੇ ਆ ਤੁਸੀਂ 2008 ਮਾਡਲ ਆ 1 ਲੱਖ 85000 ਰੁਪਇਆ ਮਾਰਕ ਦੀ ਡਿਮਾਂਡ ਹੈ ਟਾਇਰ ਸਾਫ ਹੈ ਜੀ ਹਰ ਨੇ ਕੰਪਨੀ ਹੈ ਜੋ ਕੋਲੋ ਕੰਪਨੀ ਦੇ ਟਾਈ ਹੈ। ਉਹਦੇ ਨਾਲ ਆ ਗਏ ਮਹਿੰਦਰਾ 475 19 ਦੇ 19 ਜੈ ਵੀ ਫਰਕਾਸੇ ਪਏ ਹੋਏ ਰੰਗ ਰੂਬੰ ਜੋ ਵੀ ਤੁਸੀਂ ਦੇਖ ਸਕਦੇ ਹੋ। 99 ਮਾਡਲ 1 ਲੱਖ ਤੇ 75000 ਰੁਪਿਆ ਡਿਮਾਂਡ ਹੈ ਮਾਲਕ ਦੀ। Rajasthan ਨੰਬਰ ਆ RJ 13। ਉਸਦੇ ਨਾਲ ਆ ਗਏ ਮਹਿੰਦਰਾ 265 2002 ਮਾਡਲ ਹੈ ਇਹ ਪੰਜਾਬ ਨੰਬਰ ਡਾਇਰੈਕਟਰ। 190000 ਰੁਪਿਆ ਡਿਮਾਂਡ ਹੈ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਉਹ ਵੀ ਹੈ ਟਰੈਕਟਰ ਦਾ ਤਖਾਈ ਦੇ ਰਿਹਾ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਉਸ ਦਾ ਨਾਮ ਆ ਗਿਆ ਸ਼ਵਰਾਜ 735 2010 ਮਾਡਲ 235000 ਰੁਪਿਆ ਡਿਮਾਂਡ ਹੈ ਟਾਇਰ ਬਿਲਕੁਲ ਸਾਫ ਪਏ ਆ 13 ਦੇ ਟਾਇਰਾਂ ਜਾਂ ਗੁਡਇਰ ਦੇ ਟਾਇਰ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਉਹ ਵੀ ਇਸ ਦਾ ਹੈ ਬਿਲਕੁਲ ਸਾਫ ਕੰਡੀਸ਼ਨ ਦਾ ਡਰੈਕਟਰ ਹੈ ਪੰਪ ਵੀ ਬਾਹਰ ਆਇਆ ਹੈ ਉਸਕਾ ਨਾਮ ਆ ਗਿਆ ਹੈ ਐਸ਼ਰ 2013 ਮਾਡਲ 380 3 ਸਿਲੰਡਰ ਡਬਲ ਕਲੱਚ ਆ 13 ਦੇ ਟਾਇਰਾਂ ਚ ਟਾਇਰਾਂ ਦੀ ਕੰਡੀਸ਼ਨ 55 ਕੇ ਪੈਸੇ ਕਹਿ ਸਕਦੇ ਆ ਬੈਕ ਸਾਈਡ ਦੇ ਪੰਜਾਬ ਨੰਬਰ ਆ PP46 13 ਦੀ ਡਿਮਾਂਡ ਜੋ 280 ਉਦੋਂ ਨਾਲ ਆ ਗਿਆ 240 ਬੁਨੇਟਰ ਨਮ 100 ਜਬੇ ਬਿਲਕੁਲ ਸਾਰੇ ਟਾਇਰ ਨਵੇਂ ਰੰਗ ਰਵੰਦ ਵੀਡੀਓ ਚ ਦੇਖਿਆ ਕੋ 2001 ਮਾਡਲ ਆ 2 ਲੱਖ ਤੇ 10000 ਰੁਪਿਆ ਡਿਮਾਂਡ ਆ ਉਸਦੇ ਨਾਲ ਆ ਗਿਆ 363 ਨਿਊ ਹਾਲੈਂਡ 2012 ਮਾਡਲ 3 ਲੱਖ ਇਹ 80000 ਰੁਪਿਆ ਡਿਮਾਂਡ ਆ ਮਾਲਕ ਦੀ ਪਾਵਰ ਸਟੀਅਰ ਨਾਲ ਰੰਗ ਰੋਗਨ ਬਿਲਕੁਲ ਸਾਫ ਆ ਟਰੈਕਟਰ ਦਾ ਟਾਇਰਾਂ ਦੀ ਕੰਡੀਸ਼ਨ ਬੈਕ ਸਾਈਡ ਦੇ ਆ ਦੀ 5055 ਪੈਸੇ ਕਹਿ ਸਕਦੇ ਆ ਇਹ 14 ਅੰਡੇ ਟਾਇਰ ਆ ਤੇ ਨਾਲ ਆ ਗਿਆ 911 ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਟੈਰਸ ਤੇ ਕੱਸ ਪਏ ਆ 99 ਮਾਰ ਲਾ 2 ਲੱਖ ਤੇ 10000 ਰੁਪਿਆ ਡਿਮਾਂਡ ਆ ਇਹ ਮਾਲਕ ਤੇ ਨਾਲ ਆ ਗਿਆ ਇਸ਼ਰ दो हज़ार बारह मॉडल दो लख रुपये डिमांड है चार ही टायर बिल्कुल नवे आ रंग रोगन देख सकते मिसिंग ट्रैक्टर देखने साफ है। दो हज़ार बारह मॉडल की डिमांड दो लाख हज़ार उस आ गई पचानवे मॉडल एक लाख, लख हज़ार रुपये डिमांड टायर जो